ਕਿਸਾਨ ਵੀਰੋ, ਆਪਾਂ ਗੱਲ ਕਰ ਲੈਂਦੇ ਆ ਸਪਰੇਅ ਦੀ। ਇਸ ਮੱਕੀ ਤੇ ਜਿਹੜੀ ਸਪਰੇਅ ਵੀ ਇੱਕ ਤਾਕਤ ਵਾਲੀ ਵੱਧ ਕੀਤੀ ਸੀ, ਸਾਨੂੰ ਐ ਸੀ ਵੀ ਇਹ ਮੱਕੀ ਜਿਹੜੀ ਨਿੱਕੀ ਰਹਿੰਦੀ ਆ, ਠੀਕ ਹੈ ਜੀ, ਪਰ ਇਹ ਬੀਜ ਦੇ ਵਿੱਚ ਹੀ ਸੀਗਾ। ਹੋ ਸਕਦਾ ਵੀ ਕਿਸੇ ਦੇ ਵਾਹਣ ਸਾਡੇ ਨਾਲੋਂ ਤੱਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਪੇਂਡੂ ਖੇਤੀ ਚੈਨਲ ਤੇ ਆਪਾਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਕਿਸਾਨ ਵੀਰੋ ਆਪਾਂ ਮੱਕੀਆਂ ਦਿਖਾਉਣੀਆਂ ਤੁਹਾਨੂੰ। ਇੱਕ ਬੀਆ ਸਸਤਾ ਤੇ ਇੱਕ ਬੀਆ ਮਹਿੰਗਾ, ਇੱਕੋ ਮੋਟਰ ਤੋਂ ਪਾਣੀ ਲੱਗਾ, ਇੱਕੋ ਜਿਹਾ ਰੇਹ ਪਿਆ ਸੰਘਾਂ ਦੀ, ਜਿਹੜਾ ਬੀ ਮਹਿੰਗਾ ਉਹਦੇ ਤੇ ਇੱਕ ਗੱਟਾ ਰੇਹ ਦਾ ਜ਼ਿਆਦੇ ਪਿਆ ਵਾ ਤੇ ਇੱਕੋ ਜਿਹਾ ਵਾਹਣ ਆ, ਠੀਕ ਹੈ ਜੀ। ਆਪਾਂ ਤੁਹਾਨੂੰ ਫਰਕ ਦਿਖਾਉਂਦੇ ਆ ਮਹਿੰਗੀ ਸਸਤੀ ਮੱਕੀ ਦਾ ਤੇ ਛੱਲੀਆਂ ਕਿਹਨੂੰ ਕਿੰਨੀਆਂ ਲੱਗੀਆਂ ਤੇ ਕੱਦ ਕਿਹਦਾ ਕਿੰਨਾ ਵਾ, ਠੀਕ ਹੈ ਜੀ। ਆਹ ਕਿੱਲਾ ਪਰ 1 ਫੁੱਟ ਜਾਣੀ ਕਿ ਥੱਲੇ ਵਾਲੀ ਮੱਕੀ ਨਾਲੋਂ ਆਪਣਾ ਉੱਚਾ ਵਾ। ਜਿਹੜਾ ਆਹ ਕਿੱਲਾ ਕਿਸਾਨ ਵੀਰੋ, ਇਹ 1 ਫੁੱਟ ਆਪਣੀ ਥੱਲੇ ਵਾਲੀ ਪੈਲੀ ਤੋਂ ਉੱਚਾ, ਠੀਕ ਹੈ ਜੀ। ਤੇ ਜਿਹੜਾ ਇਹ ਬੀ ਆ, ਇਹ ਕਿਹੜਾ, ਉਹ ਬੀ ਕਿਹੜਾ, ਇਹ ਆਪਾਂ ਕਰਾਂਗੇ ਬਾਅਦ ਚ ਗੱਲ। ਪਹਿਲਾਂ ਮੈਂ ਤੁਹਾਨੂੰ ਮਾੜਾ ਜਿਹਾ ਫਰਕ ਦਿਖਾਉਣਾ ਵਾ। ਤੇ ਇਹਦੇ ਵਿੱਚ ਵੀ ਹੈ ਨਾ ਜਿਹੜਾ, ਆਹ ਦੇਖੋ ਫਰਕ ਤੁਹਾਨੂੰ ਦਿਖਾਉਣਾ ਵੀ ਘਾਹ ਥੋੜਾ ਜਿਹਾ ਜ਼ਿਆਦਾ ਹੋ ਗਿਆ, ਕਿਉਂਕਿ ਅਸੀਂ ਖਾਲੇ 'ਚ ਸੱਟ ਕੇ ਜਿਹੜਾ ਰੇਹ ਪਾਇਆ ਸੀ ਉਹਦੇ ਕਾਰਨ ਘਾਹ ਜਿਹੜਾ ਜ਼ਿਆਦਾ ਹੋ ਗਿਆ, ਠੀਕ ਹੈ ਜੀ। ਲਾਸਟ ਰੇਹ, ਬਾਕੀ ਰੇਹ ਦੋ ਊਂ ਪਾਏ ਸੀਗੇ। ਤੇ ਆਹ ਵੇਖੋ ਫਰਕ, ਮਨਾਈ ਮਾੜਾ ਜਿਹਾ, ਪੈਲੀ ਫੁੱਟ ਉੱਚੀ ਆ। ਮੈਂ ਸਾਰਾ ਜਾਣੀ ਕਿ ਵੀ ਤੁਹਾਨੂੰ ਮਨਾ ਕੇ ਕਲੀਅਰ ਕਰਾਉਂਗਾ, ਤੇ ਆਪਾਂ ਉਦਾਂ ਕਹਿ ਗਏ ਉਹਦਾ ਕੋਈ ਫਾਇਦਾ ਨਹੀਂ। ਆਹ ਦੇਖ ਲਓ, 1 ਫੁੱਟ ਪੈਲੀ ਉੱਚੀ ਆ, ਠੀਕ ਆ ਜੀ, ਹਜੇ ਉਹਦਾ ਸਹੀ ਵੀ ਨਹੀਂ ਲੱਗਾ ਜਾਣੀ ਕਿ। ਤੇ ਬਾਕੀ ਕਿਸਾਨ ਵੀਰੋ, ਜਿਹੜੀ ਮੇਨ ਗੱਲ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਆਹ ਬੀ ਆ, ਇਹ ਮੱਕੀ ਦਾ ਕੱਦ ਵੀ ਛੋਟਾ, ਇਹ ਬੀ ਵੀ ਮਹਿੰਗਾ ਸੀ, ਠੀਕ ਹੈ ਜੀ। ਇਹ ਬੀ ਚਲੋ ਰੇਟ ਆਪਦੇ ਆਪਦੇ ਹਿਸਾਬ ਨਾਲ ਦੁਕਾਨਦਾਰ ਕਿਸੇ ਨੂੰ ਕਿੰਨਾ ਲਾ ਦਿੰਦੇ, ਕਿਸੇ ਨੂੰ ਕਿੰਨਾ ਲਾ ਦਿੰਦੇ, ਪਰ ਜਿਹੜਾ ਉਹ ਬੀ ਆ ਉਹ ਅਸੀਂ 700 ਰੁਪਈਏ ਦਾ ਲਿਆ ਸੀ ਕਿੱਲੋ, ਉਹ 4 ਕਿੱਲੋ ਦੀ ਪੈਕਿੰਗ ਜਾਣੀ ਕਿ 700 ਰੁਪਈਏ ਦੀ ਲਈ ਸੀਗੀ। ਤੇ ਆਹ ਬੀ ਲਿਆ ਸੀ ਮਹਿੰਗਾ। ਹੁਣ ਇਹ ਬੀ ਕਿਹੜਾ ਸੀ ਉਹ ਤੁਹਾਨੂੰ ਦਿਖਾ ਦਿੰਨੇ ਆ। ਪਹਿਲਾਂ ਤਾਂ ਕੱਦ ਮਨਾਈ, ਪਹਿਲਾਂ ਉਰਿਓਂ ਮਨਾ ਦੀ, ਫਿਰ ਥੋੜ੍ਹਾ ਗਾਂਹ ਤੋਂ ਮਨਾ ਦੀ। 4 ਕਿੱਲੋ ਦੀ ਪੈਕਿੰਗ ਸੀਗੀ ਹਰੇਕ ਦੀ। ਆਪਾਂ ਮੱਕੀ ਦੀ ਆਪਦੀ ਦੀ ਅੱਜ ਪਹਿਲੀ ਵੀਡੀਓ ਪਾਉਣ ਲੱਗਿਆ, ਸਿਰੇ ਤੱਕ ਮਨਾ ਦੇ। ਕਿੰਨਾ ਕੱਦ ਆ?
ਵਲ ਕੱਢ ਲੈਂਦੇ।
ਵਲ ਵੁਲ ਕੱਢ ਦੇ ਜਮਾਂ। ਲੋ ਜੀ, ਜਮਾਂ ਥੱਲੇ ਆ ਤੇ ਪੂਰੀ 6 ਫੁੱਟ ਆ, ਠੀਕ ਹੈ ਜੀ।
6।
ਜਿਹੜੇ ਵਿਚਾਲੇ ਜਾ ਵੜਾਂਗੇ ਵੱਧ ਤੋਂ ਵੱਧ 6 ਫੁੱਟ 3-4 ਇੰਚ ਹੋ ਜੂਗੀ। ਹੁਣ ਉਹ ਮੱਕੀ ਦਾ ਕੱਦ ਮਨਾ ਦੇ। ਚੱਲ ਆਹ ਵੇ ਆ ਜਿਹੜੇ ਆ ਇਹਦਾ ਮਿਣੀ ਆ ਸਭ ਤੋਂ ਉੱਚੇ ਆ ਸਾਰੇ ਕਿੱਲੇ ਨਾਲੋਂ, ਆਹ ਚਾਰ ਪੰਜ ਟਾਂਡੇ ਜੇ। ਇਹਦਾ ਮਿਲ ਲਾ ਕੱਦ। ਕਿਸਾਨ ਵੀਰੋ, ਵਿਚਾਲੇ ਵੀ ਇੰਨਾ ਕੋਈ ਟਾਂਡਾ ਉੱਚਾ ਹੈ ਨਹੀਂ ਆ, ਤੁਸੀਂ ਦੇਖ ਸਕਦੇ ਆ, ਠੀਕ ਹੈ ਜੀ। ਇਸ ਲਈ ਆਪਾਂ ਆਹ ਟਾਂਡੇ ਦਾ ਕੱਦ ਮਨਾਦਾ ਜਿਹੜਾ ਸਭ ਤੋਂ ਉੱਚਾ ਇਹ ਮੱਕੀ ਦੇ ਵਿੱਚ। ਕਿੱਥੇ ਆ ਵੜਿਆ?
8।
8 ਫੁੱਟ ਆ, ਜਾਣੀ ਕਿ ਹੱਦ ਐਵਰੇਜ ਜਿਹੜੀ ਇਹਦੀ ਸਾਰੇ ਕਿੱਲੇ ਦੀ ਐਵਰੇਜ ਆ, ਉਹ ਹੈਗੀ ਆ 6 ਫੁੱਟ 3-4 ਇੰਚ। ਹੁਣ ਇਹਦਾ ਹੀ ਕਿੰਨਾ ਬਣਾਈ ਮਾੜਾ ਜਿਹਾ ਕੱਦ, ਇੱਥੋਂ ਕੁ ਮਨਾ ਦੇ ਉਹਦਾ। ਵਿਚਾਲੋਂ ਤਾਂ ਕਿਸਾਨ ਵੀਰੋ ਆ ਮੱਕੀ ਬਾਹਲੀ ਉੱਚੀ ਆ, ਆ ਦੇਖ ਵੀ ਲਓ ਤੁਸੀਂ, ਮੇਰੇ ਹਿਸਾਬ ਨਾਲ ਇਹ ਦਿਖਾਈ ਵੀ ਨਹੀਂ ਜਾਂਦੀ ਹੋਣੀ। ਲਓ ਜੀ, ਤੇ ਇਹ ਮੱਕੀ ਹੈਗੀ ਆਪਣੀ ਤਕਰੀਬਨ 9 ਫੁੱਟ ਤੇ 3-4 ਇੰਚ ਦੇ ਨੇੜੇ ਜਾ ਵੜੀ, ਠੀਕ ਹੈ ਜੀ। ਜੇ ਵਿਚਾਲੇ ਜਾ ਵੜ ਗਏ ਤਾਂ 10 ਫੁੱਟ ਦੇ ਨੇੜੇ ਜਿਹੜੀ ਆ ਮੱਕੀ ਆਪਣੀ ਇਹ ਜਾ ਵੜੂਗੀ, ਠੀਕ ਹੈ ਜੀ। ਆ ਬਾਕੀ ਤੁਸੀਂ ਦੇਖ ਸਕਦੇ ਆ। ਤੇ ਹੁਣ ਕਰੀਏ ਵੀ ਛੱਲੀਆਂ ਦੀ ਗੱਲ। ਛੱਲੀਆਂ ਕਿਸਾਨ ਵੀਰੋ, ਜਿਹੜਾ ਇਹ ਬੀਜ ਸਸਤਾ ਵਾ, ਇਹਨੂੰ ਲੱਗੀਆਂ ਕਿਸੇ ਕਿਸੇ ਨੂੰ ਤਾਂ ਲੱਗੀਆਂ ਦੋ ਦੋ, ਕਿਸੇ ਕਿਸੇ ਨੂੰ ਤਿੰਨ ਤਿੰਨ ਵੀ ਲੱਗੀਆਂ, ਠੀਕ ਹੈ ਜੀ। ਤੇ ਕਿਸੇ ਕਿਸੇ ਟਾਂਡੇ ਨੂੰ ਇੱਕ ਇੱਕ ਛੱਲੀ ਵੀ ਲੱਗੀ ਆ। ਬਾਕੀ ਤਕਰੀਬਨ ਆਹ ਦੇਖ ਲਓ, ਇੱਥੇ ਹੁਣ ਦੋ ਲੱਗੀਆਂ ਤੇ ਛੱਲੀਆਂ ਦਾ ਹਜੇ ਚਲੋ ਮਤਲਬ ਦੁੱਧ ਹੀ ਬਣ ਰਹੇ ਆ, ਤਾਂ ਵੀ ਹੈਗੀ ਆ ਛੱਲੀ।
11 10
ਤੇ 10 ਕੁ ਇੰਚ ਦੀ ਜਾਣੀ ਕਿ ਲੰਬਾਈ ਆ, ਪਰ ਇਹ ਹਜੇ ਪ੍ਰੋਪਰ ਜਾਣੀ ਇਹਦਾ ਪਤਾ ਨਹੀਂ ਲੱਗਣਾਗਾ, ਜਦੋਂ ਬਣੀਆਂ ਉਦੋਂ ਵੀਡੀਓ ਪਾਵਾਂਗੇ। ਤੇ ਇੱਧਰਲੀਆਂ ਜਿਹੜੀਆਂ ਛੱਲੀਆਂ, ਇਹ ਹਰੇਕ ਟਾਂਡੇ ਨੂੰ ਜਾਣੀ ਕਿ ਦੋ ਦੋ ਆ, ਠੀਕ ਹੈ ਜੀ। ਇਹਦੇ 'ਚ ਤਿੰਨ ਕਿਸੇ ਨੂੰ ਵੀ ਨਹੀਂ, ਤਕਰੀਬਨ ਇੱਕ ਇੱਕ ਛੱਲ ਗਈ ਆ ਕਿਸੇ ਕਿਸੇ ਟਾਂਡੇ ਨੂੰ। ਇੱਧਰ ਦੋ ਦੋ ਦਾ ਹਰੇਕ ਨੂੰ ਆ, ਕਿਸੇ ਟਾਂਡੇ ਨੂੰ ਇੱਕ ਹੋ ਗਈ, ਪਰ ਵਿੱਚ ਤਿੰਨ ਤਿੰਨ ਚਾਰ ਚਾਰ ਵੀ ਆ, ਠੀਕ ਹੈ ਜੀ। ਤੇ ਹੁਣ ਜਿਹੜੀ ਆਪਾਂ ਤੁਹਾਨੂੰ ਇਸ ਮੱਕੀ ਦੀ ਆਹ ਦੇਖ ਲਓ ਹਾਈਟ ਤਾਂ ਤੁਸੀਂ ਦੇਖ ਲਈ ਦੋਵਾਂ ਦੀ। ਆਹ ਦੇਖ ਲਓ ਕਿੱਲਾ ਵੀ ਉੱਚਾ ਵਾ ਇੱਧਰਲਾ, ਇੱਧਰਲਾ ਕਿੱਲਾ ਵੀ ਨੀਵਾਂ, ਤਾਂ ਵੀ ਦੇਖ ਲਓ ਇੱਧਰਲੀ ਮੱਕੀ ਆ ਜਿਹੜੀ ਉੱਚੀ ਹੋਊਗੀ, ਠੀਕ ਹੈ ਜੀ। ਆਹ ਦੂਰੋਂ ਫਰਕ ਤੁਸੀਂ ਦੇਖ ਸਕਦੇ ਆ। ਤੇ ਆਹ ਵੇਖ ਲਓ ਕਿਸਾਨ ਵੀਰੋ, ਜਿਹੜੀ ਮਹਿੰਗੀ ਮੱਕੀ ਆ ਉਹਦੀ ਛੱਲੀ ਜਾਣੀ ਕਿ ਇੰਨੀ ਕੁ ਦੁੱਧ ਆ ਜਾਂ ਇੰਨਾ ਕੁ ਬਣਿਆ ਵਾ। ਤੇ ਇਹਦੀ ਮਨਾਈ ਇਹਦਾ ਕਿੰਨੇ ਇੰਚੀ ਦੀ ਛੱਲੀ ਆ? ਜੜ੍ਹ ਤੋਂ ਲਾਣੀ ਜਮਾਂ। ਇਹ ਕਿਸਾਨ ਵੀਰੋ ਤਕਰੀਬਨ 9 ਕੁ ਇੰਚ ਦੀ ਛੱਲੀ ਆ ਤੇ ਇਹੋ ਜਿਹੀ ਛੱਲੀ ਇਹਦੀ ਭਾਲ ਲਾ ਕੋਈ, ਇਹ ਵੀ ਤੁਹਾਨੂੰ ਮਿਣਾ ਦਿੰਨੇ ਆ।
9 ਕੁ।
ਆ ਦੇਖ ਲਓ ਸੇਮ ਆ, ਇਹ ਵੀ ਮਿਣਾ ਦੇ। ਬਾਕੀ ਰੇਹ ਆਪਾਂ ਤਿੰਨ ਤਿੰਨ ਗੱਟੇ ਪਾਏ ਸੀ ਇਹਦੇ ਤੇ, 3.5 ਗੱਟੇ ਪਾਏ ਸੀ ਮਹਿੰਗੀ ਤੇ ਸਸਤੀ ਤੇ ਤਿੰਨ ਪਾਏ। ਇਹਦੀ 10 ਇੰਚ ਛੱਲੀ, 1 ਇੰਚ ਤਾਂ ਕਿਸਾਨ ਵੀਰੋ ਜਿਹੜੀ ਛੱਲੀ ਵੱਡੀ ਆ ਇਸ ਮੱਕੀ ਦੀ, ਨਾਲੇ ਬੀਜ ਸਸਤਾ, ਨਾਲੇ ਛੱਲੀ ਵੱਡੀ ਤੇ ਨਾਲੇ ਕੱਦ ਉੱਚਾ ਤੇ ਚਾਰ ਆਪੇ ਹੀ ਦੁੱਗਣਾ ਪੈਣਾ, ਠੀਕ ਹੈ ਜੀ। ਤੇ ਵਿਚਾਲੋਂ ਮਿਲ ਲਾ, ਆਹ ਦੇਖ ਲਓ ਜੀ, ਵਿਚਾਲੋਂ ਆਪਾਂ ਤੁਹਾਨੂੰ ਮਿਣਾ ਦਿੰਨੇ ਆ ਕੱਦ ਮੱਕੀ ਦਾ। ਦੋ ਤਿੰਨ ਟਾਂਡੇ ਜਿਹੇ ਛੱਡ ਕੇ ਲਾਇਆ ਮੁੰਡੇ ਨੇ, ਥੋੜਾ ਟੱਪੂਗੀ 10 ਫੁੱਟ।
ਦੇਖ।
ਕਿੰਨੀ ਆ?
11, 12।
ਹੈਂ?
12.5 ਹੁੰਦੀ।
12.5 ਫੁੱਟ ਟਾਂਡਾ, ਠੀਕ ਹੈ ਜੀ।
ਦੇਖ।
ਤੇ ਇਹਦਾ ਸੀਗਾ, ਹਾਂ ਬਸ ਠੀਕ ਆ। ਤਕਰੀਬਨ ਆਹ ਮੱਕੀ ਜਿਹੜੀ ਹੈਗੀ ਆ, ਇਹ ਹੈਗੀ ਆ 6 ਫੁੱਟ ਤੇ 3-4 ਇੰਚ ਐਵਰੇਜ ਕੱਦ ਆ ਮੱਕੀ ਦਾ, ਠੀਕ ਹੈ ਜੀ। ਜਿਹੜੀ ਆਹ ਮੱਕੀ ਆ, ਇਹਦਾ ਐਵਰੇਜ ਕੱਦ ਹੈਗਾ 10 ਫੁੱਟ 6-7 ਇੰਚ ਜਾਂ 11 ਫੁੱਟ ਲਾ ਲਓ, 11 ਫੁੱਟ ਤੋਂ ਵੀ ਉੱਚੀ ਹੋਊ ਵਿਚਾਲੋਂ। ਤਕਰੀਬਨ 12 ਫੁੱਟ ਰੱਖ ਗਏ ਆਪਾਂ, ਕਿਉਂਕਿ ਦਾਲੇ ਦਾਲੇ ਮਾੜੇ ਆ ਆਹ ਚਾਰ ਕੁ ਟਾਂਡੇ ਜੇ, ਵਿਚਾਲੋਂ ਤਾਂ ਇਹ 12 ਫੁੱਟ ਤੋਂ ਵੀ ਉੱਚੀ ਹੋਊ, ਠੀਕ ਹੈ ਜੀ। ਹੁਣ ਜਿਹੜਾ ਤੁਹਾਨੂੰ ਬੀਜ ਦਿਖਾ ਦਈਏ ਵੀ ਕਿਹੜਾ ਕਿਹੜਾ ਵਾ।
ਤੇ ਕਿਸਾਨ ਵੀਰੋ, ਜਿਹੜਾ ਆਹ ਮੱਕੀ ਆ, ਜਿਹੜੀ ਮੈਂ ਤੁਹਾਨੂੰ ਕਹਿੰਦਾ ਵੀ ਸਸਤੀ ਆ ਆਪਣੀ ਵੱਧ ਉੱਚੀ, ਉਹ ਸੀਗਾ ਵੀ ਆਹ ਸਟਾਰ 700 ਪਾਵਰ, ਠੀਕ ਹੈ ਜੀ। ਇਹ ਮੱਕੀ ਸੀਗੀ, ਦੇਸੀ ਮੱਕੀ ਇਹਨੂੰ ਕਹਿ ਦਿੰਦੇ ਆ। ਤੇ ਇਹਦਾ ਕੱਦ ਤੁਹਾਡੇ ਸਾਹਮਣੇ ਆ, ਛੱਲੀ ਵੀ ਤੁਹਾਨੂੰ ਦਿਖਾਤੀ, ਬਾਕੀ ਸਾਰਾ ਦਿਖਾਤਾ। ਤੇ ਜਿਹੜੀ ਆਹ ਦੂਜੀ ਮੱਕੀ ਸੀਗੀ, ਠੀਕ ਹੈ ਜੀ, ਇਹ ਸੀਗੀ ਆਹ ਵਾਲੀ, ਤੇ ਇਹ ਨਾਲੇ ਹੈ ਵੀ ਮਹਿੰਗੀ ਸੀ, ਤੇ ਬਾਕੀ ਇਹਦਾ ਕੱਦ ਵੀ ਛੋਟਾ। ਤੇ ਹੋਰ ਵੀ ਤੁਹਾਨੂੰ ਦੱਸ ਦਿੰਨੇ ਆ ਵੀ ਇਹ ਮੱਕੀ ਕੱਦ ਦਾ ਤਕਰੀਬਨ ਇਹਦਾ ਬਾਹਲਾ ਹੀ ਛੋਟਾ ਰਹਿ ਗਿਆ। ਤੇ ਮੱਕੀ ਮਤਲਬ ਕਿ ਉਦਾਂ ਵੀ ਦੇਖਣ ਨੂੰ ਰੰਗ ਉਹਦਾ ਕਾਲਾ ਪੀਲੀ ਜੀ ਆ, ਠੀਕ ਹੈ ਜੀ। ਐਂ ਲੱਗਦਾ ਜਿਵੇਂ ਰੇਹ ਇੱਕ ਹੋਰ ਭਾਲਦੀ ਹੁੰਦੀ ਆ। ਕਿਸਾਨ ਵੀਰੋ, ਆਪਾਂ ਗੱਲ ਕਰ ਲੈਂਦੇ ਆ ਸਪਰੇਅ ਦੀ। ਇਸ ਮੱਕੀ ਤੇ ਜਿਹੜੀ ਸਪਰੇਅ ਵੀ ਇੱਕ ਤਾਕਤ ਵਾਲੀ ਵੱਧ ਕੀਤੀ ਸੀ, ਸਾਨੂੰ ਐ ਸੀ ਵੀ ਇਹ ਮੱਕੀ ਜਿਹੜੀ ਨਿੱਕੀ ਰਹਿੰਦੀ ਆ, ਠੀਕ ਹੈ ਜੀ, ਪਰ ਇਹ ਬੀਜ ਦੇ ਵਿੱਚ ਹੀ ਸੀਗਾ। ਹੋ ਸਕਦਾ ਵੀ ਕਿਸੇ ਦੇ ਵਾਹਣ ਸਾਡੇ ਨਾਲੋਂ ਤਕੜੇ ਹੋਣ, ਉਹਨਾਂ ਦੇ ਮਤਲਬ ਕਿ ਵੱਧ ਹੋ ਗਿਆ ਹੋਵੇ ਕੱਦ ਮੱਕੀ ਦਾ ਇਸ ਦਾ। ਪਰ ਜਿਹੜਾ ਪਾਣੀ ਆ ਸਾਡਾ, ਅਸੀਂ ਚੈੱਕ ਕਰਾਇਆ ਵਾ, ਉਹ ਸਾਡਾ ਪਾਣੀ ਇੱਕ ਨੰਬਰ ਆ। ਪੈਲੀ ਜਾਣੀ ਕਿ ਠੀਕ ਆ ਆਪਾਂ ਕਹਿ ਸਕਦੇ ਹਾਂ, ਪਰ ਦੇਸੀ ਰੇਹ ਤਾਂ ਨਹੀਂ ਪਿਆ, ਹੋ ਗਏ 2 ਸਾਲ। ਤੇ ਕਿਸਾਨ ਵੀਰੋ, ਬਾਕੀ ਜਿਹੜੀ ਇੱਕ ਮੋਟਰ ਤੋਂ ਪਾਣੀ ਲੱਗਾ, ਇੱਕੋ ਜਿਹਾ ਰੇਹ ਪਿਆ, ਰੇਹ ਉਹਦੇ ਤੇ ਸੰਗਾਰੀ ਥੋੜਾ ਜਿਹਾ ਵੱਧ ਪਿਆ ਵਾ, ਠੀਕ ਹੈ ਜੀ। ਦੇਸੀ ਮੱਕੀ ਜੀ ਆਹ ਜਾਣੀ ਕਿ ਵੀ ਬਾਹਲੀ ਕਾਮਯਾਬ ਹੋਈ ਆ ਸਾਡੇ ਹਿਸਾਬ ਨਾਲ। ਛੱਲੀਆਂ ਵੀ ਜ਼ਿਆਦੇ ਆ, ਦੇਖ ਲਓ ਹੁਣ ਦੋ ਦੋ ਤਿੰਨ ਤਿੰਨ ਲੱਗੀਆਂ ਵਾਂ ਕਿਤੇ ਕਿਤੇ ਤਾਂ, ਇਹਨੂੰ ਹੁਣ ਤਿੰਨ ਲੱਗੀਆਂ ਵਾਂ, ਠੀਕ ਹੈ ਜੀ, ਆਹ ਦੇਖ ਲਓ। ਤੇ ਬਾਕੀ ਕਿਸਾਨ ਵੀਰੋ, ਤੁਸੀਂ ਦੱਸਿਓ ਵੀ ਤੁਹਾਡੇ ਕਿਸੇ ਨੇ ਇਹ ਵੀ ਬੀਜਿਆ ਜਾਂ ਇਹਨਾਂ 'ਚ ਕੀ ਫਰਕ ਆ, ਠੀਕ ਹੈ ਜੀ। ਤੇ ਆਪਾਂ ਹੁਣ ਗਾਂਹ ਨੂੰ ਆਹ ਮੱਕੀ ਬੀਜਿਆ ਕਰਨੀ ਸਾਰੀ ਦੇਸੀ ਜੀ। ਤੇ ਬਾਕੀ ਉਮੀਦ ਕਰਦੇ ਹਾਂ ਜੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਜੇ ਬਾਈ ਵੀਡੀਓ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਹਾਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ ਜੀ।